ਉਹਨਾਂ ਦਾ ਜਿਹੜਾ ਦੌਰ ਸੀ, ਮੈਂ ਇੱਕ ਗੱਲ ਪਹਿਲਾਂ ਕਰ ਦੇਵਾਂ ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ। ਦਰਅਸਲ ਇਹ ਉਹਨਾਂ ਸ਼ਖਸੀਅਤਾਂ ਦੇ ਵਿੱਚੋਂ ਸੀ, ਆਪਣੇ ਵਤਨ ਦੀ ਮਿੱਟੀ ਤੋਂ ਹਜ਼ਾਰਾਂ ਮੀਲ ਦੂਰ ਆ ਕੇ, ਜਿਨ੍ਹਾਂ ਨੇ ਆਪਣੇ ਬੋਲੀ ਦੀ ਪਹਿਲੇ ਦੌਰ ਦੇ ਵਿੱਚ ਗੱਲ ਕਰਨੀ ਸ਼ੁਰੂ ਕੀਤੀ ਉੱਨੀ ਸੌ ਸੱਠ ਦੇ ਵਿੱਚ ਜਿਹੜੇ ਆਏ ਸੀ। ਉਹਨਾਂ ਵਿੱਚੋਂ majority of them, they were highly educated. ਉਹਨਾਂ ਨੂੰ ਕੋਈ ਜ਼ਰੂਰਤ ਨਾ ਸੀ ਕਿ ਇਸ ਦੇਸ਼ ਦੇ ਵਿੱਚ ਰਹਿ ਕੇ ਉਹ ਪੰਜਾਬੀ ਦੀਆਂ ਬਾਤਾਂ ਪਾਉਂਦੇ। ਉਹ ਆਪਣੀ ਲੇਖਣੀ ਦਾ ਜਿਹੜਾ ਮਾਧਿਅਮ ਸੀ, ਕੋਈ ਹੋਰ ਭਾਸ਼ਾ ਵੀ ਬਣਾ ਸਕਦੇ ਸੀ। ਜੇਕਰ ਅੰਗਰੇਜ਼ੀ ਨੂੰ ਚੁਣਦੇ ਤਾਂ ਮੈਂ ਹਮੇਸ਼ਾ ਮਹਿਸੂਸ ਕਰਦਾ ਕਿ ਸ਼ਾਇਦ ਉਹਨਾਂ ਦੀ ਸਮੁੱਚੇ ਸੰਸਾਰ ਦੇ ਵਿੱਚ ਹੋਰ ਢੰਗ ਦੇ ਨਾਲ ਗੱਲ ਹੁੰਦੀ। ਅਗਲੀ ਗੱਲ ਮੈਂ ਇੱਕ ਹੋਰ ਕਰ ਜਾਵਾਂ ਕਿ ਜਿੰਨੀ ਵਾਰਾਂ ਵੀ ਉਹਨਾਂ ਨੂੰ ਬਾਅਦ ਵਿੱਚ ਮਿਲਣ ਦਾ ਸਬੱਬ ਬਣਿਆ, ਜਦੋਂ ਵੀ ਕਿਤੇ ਉਹਨਾਂ ਦੇ ਨਾਲ ਗੱਲ ਹੋਣੀ ਕਿ ਜੇਕਰ ਅਸੀਂ ਇਹਨਾਂ ਦੇਸ਼ਾਂ ਦੇ ਵਿੱਚ ਵਾਕਈ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਆਪਣੇ ਪੁਰਖਿਆਂ ਦੀ ਬੋਲੀ, ਵਿਰਾਸਤ ਤੇ ਸੱਭਿਆਚਾਰ ਦੇ ਨਾਲ ਜੁੜੀਆਂ ਰਹਿਣ, ਤੇ ਸਾਨੂੰ ਪੰਜਾਬੀਆਂ ਨੂੰ ਆਪਣੀਆਂ ਨਸਲਾਂ ਤੇ ਆਪਣੀਆਂ ਫਸਲਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਉਹ ਕਿੰਨਾ ਕੁ ਸਫਲ ਹੋਏ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੁਆਰਾ ਕੀਤੇ ਹੋਏ ਜਿਹੜੀਆਂ ਉਹਨਾਂ ਦੇ ਕੰਮ ਸੀ, ਉਹ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਕਿੰਨੇ ਕੁ ਕੰਮ ਆਉਣਗੇ, ਇਹ ਇੱਕ ਵੱਖਰੀ ਗੱਲ ਹੈ। ਇੱਕ ਗੱਲ ਮੈਂ ਹੋਰ ਵੀ ਨਾਲ ਦੇ ਨਾਲ ਇੱਥੇ ਕਰ ਜਾਵਾਂ ਕਿ ਸਾਡੇ ਸੱਭਿਆਚਾਰ ਦੇ ਵਿੱਚ ਕੰਮ ਕਰਨ ਵਾਲੇ, ਕਿਉਂਕਿ ਇੱਧਰ ਸਟੇਜ ਉੱਤੇ ਇਹ ਸਾਰੇ ਸ਼ਖਸੀਅਤਾਂ ਵੱਡੀਆਂ ਨੇ ਮੇਰੇ ਸਾਹਮਣੇ ਵੀ, ਮੇਰੇ ਨਾਲ ਵੀ ਆਏ ਹੋਏ ਰਜਿੰਦਰਜੀਤ, ਨਾਲ ਹੀ ਮੇਰਾ ਆਪਣਾ ਵੀਰ ਜਸਵਿੰਦਰ, ਨਛੱਤਰ ਭੋਗਲ ਹੋਣੀ। ਤੁਸੀਂ ਸਾਰੇ, ਤੁਹਾਡਾ ਸਾਹਿਤ ਸੱਭਿਆਚਾਰ ਦੇ ਵਿੱਚ ਇਹਨਾਂ ਦੇਸ਼ਾਂ ਦੇ ਵਿੱਚ ਵਸਣ ਦੇ ਬਾਵਜੂਦ ਵੀ ਬਹੁਤ ਵੱਡਾ ਯੋਗਦਾਨ ਹੈ। ਉਹ ਕਈ ਵਾਰ ਸਾਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਵਾਕਿਆ ਹੀ ਸਾਡੇ ਦੁਆਰਾ ਪਾਇਆ ਹੋਇਆ ਜਿਹੜਾ ਯੋਗਦਾਨ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਵਾਸਤੇ ਕਿਹੜੇ ਢੰਗ ਦੇ ਨਾਲ ਕੰਮ ਆਏਗਾ। ਔਰ ਸ਼ਿਵਚਰਨ ਗਿੱਲ ਸਾਹਿਬ ਹੋਣੀਂ ਜਿਹੜੇ ਵੀ ਵਿਸ਼ੇ ਦੇ ਉੱਤੇ ਆਪਣੀ ਕਲਮ ਘਸਾਈ ਕੀਤੀ ਜਾਂ ਕਲਮ ਚੱਕੀ, ਬੇਸ਼ੱਕ ਉਹ ਵਾਰਤਕ ਦਾ ਖੇਤਰ ਸੀ ਜਾਂ ਕਵਿਤਾ ਦਾ ਖੇਤਰ ਸੀ, ਉਹਨਾਂ ਨੇ ਕਦੇ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਪ੍ਰਾਣੀ ਦੇ ਨਾਲ ਸਮਝੌਤਾ ਨਾ ਸੀ ਕੀਤਾ। ਜਿੰਨੀ ਵਾਰ ਵੀ ਮੈਨੂੰ ਮਿਲਣ ਦਾ ਉਹਨਾਂ ਨੂੰ ਸਬੱਬ ਬਣਿਆ, ਜੋ ਉਹਨਾਂ ਦੀ ਜ਼ੁਬਾਨ ਤੇ ਸੀ, ਮੈਂ ਮਹਿਸੂਸ ਕੀਤਾ ਉਹੀ ਉਹਨਾਂ ਦੇ ਦਿਲ ਵਿੱਚ ਸੀ। ਬਹੁਤ ਘੱਟ ਪ੍ਰਾਣੀ ਹੁੰਦੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਤੁਸੀਂ ਕਦੇ ਕਿਸੇ ਦੀ ਚਾਪਲੂਸੀ ਕਰਦੇ ਨਹੀਂ ਦੇਖਦੇ।
ਗਿੱਲ ਸਾਹਿਬ ਉਹਨਾਂ ਇਨਸਾਨਾਂ ਦੇ ਵਿੱਚੋਂ ਇੱਕ ਇਨਸਾਨ ਸੀ। ਮੈਨੂੰ ਚੇਤਾ ਨਾਈਨਟੀਜ਼ ਦੇ ਵਿੱਚ ਬਰਮਿੰਘਮ ਦੇ ਵਿੱਚ ਇੱਕ ਕਾਨਫਰੰਸ ਸ਼ੁਰੂ ਹੋਈ ਤੇ ਕਾਨਫਰੰਸ ਦੇ ਉੱਤੇ ਕਿਸੇ ਨੇ ਗੱਲ ਸ਼ੁਰੂ ਕਰ ਲਈ ਕਿ ਇਹਨਾਂ ਦੇਸ਼ਾਂ ਦੇ ਵਿੱਚ ਰੇਸਿਜ਼ਮ ਦੀ ਬੜੀ ਵੱਡੀ ਪ੍ਰੋਬਲਮ ਹੈ। ਤੇ ਗਿੱਲ ਸਾਹਿਬ ਨੇ ਉੱਠ ਕੇ ਪਤਾ ਕੀ ਗੱਲ ਕਹੀ ਕਿ ਰੇਸਿਜ਼ਮ ਦੀ ਪ੍ਰੋਬਲਮ ਮੈਂ ਨਹੀਂ ਮੰਨ- ਮੰਨਦਾ ਹਾਂ, ਪਰ ਤੁਹਾਨੂੰ ਰੇਸਿਜ਼ਮ ਦੀ ਪਾਲਿਸੀ ਬਾਰੇ, ਰੇਸਿਜ਼ਮ ਬਾਰੇ ਉਹਦਾ ਅਹਿਸਾਸ ਕਰਾਉਣ ਬਾਰੇ ਤੁਹਾਡੇ ਬੱਚੇ ਆ। ਤੁਸੀਂ ਨਹੀਂ ਉਸ ਪੱਧਰ ਤੇ ਰੇਸਿਜ਼ਮ ਨੂੰ ਮਹਿਸੂਸ ਕਰ ਸਕਦੇ ਜੇਕਰ ਤੁਹਾਡੇ ਬੱਚਿਆਂ ਨੇ ਤੁਹਾਨੂੰ ਇਸ ਗੱਲ ਦਾ ਅਹਿਸਾਸ ਨਾ ਕਰਾਇਆ ਹੁੰਦਾ। ਉੱਨੀ ਸੌ ਸੱਠ ਦਾ ਉਹ ਦੌਰ ਸੀ, ਇਹ ਮੈਂ ਉਹਦੇ ਵੱਲ ਵੀ ਗੱਲ ਕਰਦਾ ਤੇ ਵਿੱਚੇ ਗਿੱਲ ਸਾਹਿਬ ਦੀ ਵੀ ਗੱਲਬਾਤ ਹੋ ਜਾਣੀ ਆ, ਜਦੋਂ ਅੰਗਰੇਜ਼ਾਂ ਨੂੰ ਬਹੁਤ ਥੋੜਾ ਸਮਾਂ ਹਾਲੇ ਹੋਇਆ ਸੀ ਸਾਡੇ ਦੇਸ਼ ਨੂੰ ਆਜ਼ਾਦ ਕੀਤਿਆਂ ਤੇ ਉਸ ਤੋਂ ਕੁਝ ਸਮਾਂ ਹੀ ਪਹਿਲਾਂ ਸੈਕੰਡ ਵਰਲਡ ਵਾਰ ਦੇ ਵਿੱਚੋਂ ਅੰਗਰੇਜ਼ ਨਿਕਲ ਕੇ ਆਏ ਸੀ। ਸਾਡੀਆਂ ਫੌਜਾਂ ਨੇ, ਸਾਡੀਆਂ ਆਪਣੀਆਂ ਮਾਵਾਂ ਨੇ, ਭੈਣਾਂ ਨੇ ਤੇ ਸੁਹਾਗਣਾਂ ਨੇ ਆਪਣੇ ਸਿਰਾਂ ਤੇ ਸੁਹਾਗ, ਭੈਣਾਂ ਨੇ ਆਪਣੇ ਭਰਾ, ਮਾਵਾਂ ਨੇ ਆਪਣੇ ਪੁੱਤ, ਉਸ ਲੜਾਈ ਦਾ ਬਾਲਣ ਬਾਲ ਕੇ ਉਹ ਲੜਾਈ ਦੀ ਜਿੱਤ ਦਾ ਸਿਹਰਾ ਜਿਹੜਾ ਸੀ ਅੰਗਰੇਜ਼ਾਂ ਦੇ ਸਿਰ ਦੇ ਉੱਤੇ ਬੰਨ੍ਹਿਆ ਸੀ। ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤਰ ਉਸ ਲੜਾਈ ਦਾ ਬਾਲਣ ਬਣੇ, ਸ਼ਾਇਦ ਉਹਦੀ ਗਿਣਤੀ ਸਾਡੇ ਸਾਹਮਣੇ ਨਾ ਆ ਸਕੇ। ਗਿੱਲ ਸਾਹਿਬ ਹੁਣੀ, ਕਿਉਂਕਿ ਮੇਰੇ ਫਾਦਰ ਸਾਹਿਬ ਤੇ ਹਾਣੀ ਪਰਵਾਣੀ ਸੀ ਉੱਨੀ ਸੌ ਸੈਂਤੀ ਦੀਆਂ ਜਦੋਂ ਗੱਲਾਂ ਬਾਤਾਂ ਤੇ ਉੱਨੀ ਸੌ ਪੰਤਾਲੀ ਦੇ ਵਿੱਚ ਜਦੋਂ ਇਹ ਭਾਣਾ ਵਰਤ ਰਿਹਾ, ਮੈਨੂੰ ਹਮੇਸ਼ਾ ਹੀ ਗੱਲ ਇਹ ਯਾਦ ਰਹੀ ਹੈ ਕਿ ਅੱਠ ਨੌਂ ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਉਹ ਘਟਨਾਵਾਂ ਚੇਤੇ ਸੀ। ਸੰਤਾਲੀ ਦੀਆਂ ਘਟਨਾਵਾਂ ਵੀ ਉਹਨਾਂ ਨੂੰ ਚੇਤੇ ਸੀ ਕਿ ਅਸੀਂ ਸਾਡੇ ਦੇਸ਼ ਦੀ, ਪੰਜਾਬ ਦੀ ਧਰਤੀ ਦੀ ਕਿਸੇ ਸਾਡੇ ਵੱਡੇ ਨੇਤਾ ਨੇ ਮੰਗ ਨਾ ਸੀ ਕੀਤੀ ਕਿ ਪੰਜਾਬ ਵੰਡ ਦਿੱਤਾ ਜਾਏ, ਪਰ ਜੇਕਰ ਪੰਜਾਬ ਦੀ ਵੰਡ ਕੀਤੀ ਗਈ ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਸ਼ਾਤਰ ਦਿਮਾਗ ਸੀ, ਇੱਕ ਬੋਲੀ, ਇੱਕ ਸੱਭਿਆਚਾਰ, ਤੇ ਉਹ ਸੱਭਿਆਚਾਰ ਜਿਹੜਾ ਨਾਲ ਦੇ ਗੁਆਂਢ ਦੀ ਤੇ ਇੱਕ ਪਾਸੇ ਰਿਹਾ, ਸਮੁੱਚੇ ਪਿੰਡ ਦੀ ਧੀ ਨੂੰ ਆਪਣੀ ਪਿੰਡ ਧੀ ਸਮਝਿਆ ਕਰਦਾ ਸੀ, ਰਾਤੋਂ ਰਾਤ ਉਹ ਇੱਕ ਦੂਸਰੇ ਦੇ ਦੁਸ਼ਮਣ ਕਿੱਦਾਂ ਬਣ ਗਏ? ਇਹਦੇ ਬਾਰੇ ਜਦੋਂ ਗਿੱਲ ਸਾਹਿਬ ਹੋਰਾਂ ਨੇ ਕਿਤੇ ਵੀ ਗੱਲ ਕਰਨੀ, ਇਹਨਾਂ ਦੇਸ਼ਾਂ ਦੇ ਵਿੱਚ ਵੀ, ਜਦੋਂ ਕਿਸੇ ਸਟੇਜ ਦੇ ਉੱਤੇ ਵੀ, ਜਦੋਂ ਆਪਣੀ ਕਿਸੇ ਰਚਨਾ ਦੇ ਰਾਹੀਂ ਵੀ, ਤੇ ਮੈਨੂੰ ਇਸ ਤਰ੍ਹਾਂ ਹਮੇਸ਼ਾ ਮਹਿਸੂਸ ਹੁੰਦਾ ਸੀ ਕਿ ਉਹ ਅੰਦਰੋਂ ਗੱਲ ਕਰ ਰਹੇ ਨੇ। ਇਹ ਨਾ ਸੀ ਵੀ ਕਦੇ ਗੱਲ ਹੁੰਦੀ ਕਿ ਉਹ ਕੋਸ਼ਿਸ਼ ਕਰਦੇ ਆ ਕਿ ਮੈਂ ਸ਼ਬਦਾਂ ਦਾ ਸਹਾਰਾ ਲੈ ਕੇ ਕੁਝ ਸ਼ਬਦ ਇਸ ਤਰ੍ਹਾਂ ਦੇ ਪੇਸ਼ ਕਰਾਂ ਜਿਹੜੇ ਸ਼ਬਦ ਇਸ ਤਰ੍ਹਾਂ ਦੇ ਹੋਣ, ਇਸ ਨੂੰ ਸੰਸਾਰ ਦੇ ਲੋਕ ਪਸੰਦ ਕਰਨ।
ਉਹ ਧੁਰ ਅੰਦਰੋਂ ਗੱਲ ਕਰਦੇ ਸੀ। ਮੈਨੂੰ ਕਈ ਵਾਰ ਇਸ ਤਰ੍ਹਾਂ ਲੱਗਦਾ ਕਿ ਮੈਂ ਪਹਿਲਾਂ ਫਿਰ ਗੱਲ ਕਰਦਾ ਕਿ ਮੇਰੇ ਫਾਦਰ ਸਾਹਿਬ ਦੀ ਏਜ ਗਰੁੱਪ ਹੋਣ ਦੇ ਬਾਵਜੂਦ ਵੀ ਕਈ ਵਾਰ ਉਹਨਾਂ ਦੇ ਮਨ ਦੇ ਵਿੱਚ ਇੱਕ ਭੋਲਾਪਨ ਵੀ ਸੀ, ਇੱਕ ਬੱਚਿਆਂ ਵਾਲਾ। ਉਹ ਉਹ ਭੋਲਾਪਨ ਜਿਹੜਾ ਕਿਸੇ ਦੇ ਨਾਲ ਵੀ ਵੈਰ ਵਿਰੋਧ ਜਾਂ ਈਰਖਾ ਸਾੜਾ। ਕਿੰਨੇ ਪ੍ਰਾਣੀਆਂ ਨੂੰ ਉਹਨਾਂ ਨੇ ਉਤਸ਼ਾਹਿਤ ਕੀਤਾ ਕਿ ਇਹਨਾਂ ਦੇਸ਼ਾਂ ਦੇ ਵਿੱਚ ਜੇਕਰ ਤੁਸੀਂ ਕੁਝ ਲਿਖਣਾ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਲਿਖਣਾ ਚਾਹੀਦਾ ਹੈ। ਅੱਜ ਬੇਸ਼ੱਕ ਉਹ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀਆਂ ਰਚਨਾਵਾਂ ਇਹ ਰਹਿੰਦੀਆਂ ਦੁਨੀਆ ਤੱਕ ਪਤਾ ਨਹੀਂ ਕਿੰਨੇ ਕੁ ਪੰਜਾਬੀਆਂ ਦਾ, ਕਿੰਨੇ ਸਾਹਿਤਕਾਰਾਂ ਦਾ ਇਹ ਮਾਰਗਦਰਸ਼ਨ ਬਣ ਗਿਆ। ਪਰ ਇੱਕ ਗੱਲ ਮੈਂ ਹੋਰ ਦੱਸ ਦੇਵਾਂ ਕਿ ਇੱਕ ਗੱਲ, ਜਦੋਂ ਪ੍ਰਾਣੀ ਪਰਿਵਾਰ ਦਾ ਮੈਂਬਰ ਤੁਰ ਜਾਂਦਾ ਤੇ ਬਹੁਤ ਘੱਟ ਪਰਿਵਾਰ ਦੇ ਮੈਂਬਰ ਹੁੰਦੇ ਨੇ, ਤੇ ਉਹਨਾਂ ਵਿੱਚੋਂ ਵੀ ਕੋਈ ਧੀ ਰਾਣੀ ਮੈਦਾਨ ਦੇ ਵਿੱਚ ਆਵੇ ਜਿਹੜੇ ਆਪਣੇ ਪਿਤਾ ਸ਼੍ਰੀ ਦੀਆਂ ਫਿਕਰਤਾਂ ਦੇ ਉੱਤੇ ਮਾਣ ਕਰਦੀ ਹੋਵੇ, ਉਹ ਸਾਡੀ ਵੱਡੀ ਭੈਣ ਸ਼ਿਵਦੀਪ ਕੌਰ ਇਸ ਮੈਦਾਨ ਦੇ ਵਿੱਚ ਹੈ। ਜੇ ਮੈਂ ਸਾਡੇ ਸੱਭਿਆਚਾਰਕ ਪੱਖ ਤੋਂ ਗੱਲ ਕਰਨੀ ਹੋਵੇ ਤੇ ਸਾਡੇ ਸੱਭਿਆਚਾਰ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਧੀ ਆਪਣੇ ਬਾਪ ਨਾਲ ਜਿਹੜੇ ਪੱਧਰ ਦਾ ਡਾਇਲੌਗ ਕਰ ਸਕਦੀ ਹੈ, ਸ਼ਾਇਦ ਸਮਾਜਿਕ ਰਿਸ਼ਤਿਆਂ ਵਿੱਚ ਹੋਰ ਕੋਈ ਪ੍ਰਾਣੀ ਨਹੀਂ ਕਰ ਸਕਦਾ। ਉਹ ਇਸ ਤਰ੍ਹਾਂ ਦੀ ਗੱਲ ਹੈ ਕਿ ਜਿੱਥੇ ਲਿਪਣੇ ਨਾ ਪੈਣ ਬਨੇਰੇ, ਉਹ ਘਰ ਟੋਹੜੀ ਬਾਬਲਾ। ਇਹ ਸਿਰਫ ਡਾਇਲੌਗ ਧੀ ਆਪਣੇ ਬਾਪ ਦੇ ਨਾਲ ਹੀ ਕਰ ਸਕਦੀ, ਹੋਰ ਨਹੀਂ ਕਿਸੇ ਦੇ ਨਾਲ ਕਰ ਸਕਦੀ। ਤੇ ਜੇਕਰ ਹਾਰ ਸ਼ਿੰਗਾਰ ਦੀ ਗੱਲ ਹੈ, ਧੀ ਆਪਣੇ ਮਾਂ ਦੇ ਨਾਲ ਕਰਦੀ ਹੈ ਕਿ ਮਾਂ ਮੇਰੀਏ ਨੀ ਮੈਨੂੰ ਬੜਾ ਚਾਅ, ਦੋ ਗੁੱਤਾਂ ਕਰ ਮੇਰੀਆਂ। ਇਹ ਸਾਡੇ ਸੱਭਿਆਚਾਰ ਦੇ ਵਿੱਚ ਹੋਰ ਕਿਸੇ ਦੇ ਨਾਲ ਇਸ ਤਰ੍ਹਾਂ ਦਾ ਡਾਇਲੌਗ ਨਹੀਂ ਕੀਤਾ ਜਾ ਸਕਦਾ। ਸੋ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਨੂੰ ਇਸ ਪਰਿਵਾਰ ਨੂੰ, ਗਿੱਲ ਸਾਹਿਬ ਦੇ ਸਮੁੱਚੇ ਪਰਿਵਾਰ ਨੂੰ ਤੇ ਖਾਸ ਕਰਕੇ ਆਪਣੀ ਭੈਣ ਇਸ ਬੀਬੀ ਰਾਣੀ ਨੂੰ ਵੀ ਮੁਬਾਰਕਬਾਦ ਦੇਣਾ ਕਿ ਬੀਬੀ ਰਾਣੀਏ, ਤੁਸੀਂ ਆਪਣੇ ਵਤਨ ਦੀ ਮਿੱਟੀ ਤੋਂ ਹਜ਼ਾਰਾਂ ਮੀਲ ਦੂਰ ਜੋ ਕੁਛ ਸਾਹਿਤਿਕ ਤੌਰ ਦੇ ਉੱਤੇ ਸਾਡੇ ਸੱਭਿਆਚਾਰਕ, ਸਮਾਜਿਕ ਜਾਂ ਸਾਹਿਤਿਕ ਕਦਰਾਂ ਕੀਮਤਾਂ ਨੂੰ ਮੁੱਖ ਰੱਖ ਕੇ ਤੁਹਾਡੇ ਫਾਦਰ ਸਾਹਿਬ ਨੇ ਯੋਗਦਾਨ ਪਾਇਆ, ਤੁਹਾਨੂੰ ਉਹਦੇ ਉੱਤੇ ਮਾਣ ਹੈ ਤੇ ਤੁਸੀਂ ਸੰਸਾਰ ਦੇ ਦੂਸਰੇ ਲੋਕਾਂ ਨੂੰ ਵੀ ਉਹ ਦੱਸਣਾ ਚਾਹੁੰਦੇ ਆ। ਨਹੀਂ ਤਾਂ ਆਮ ਕਰਕੇ ਪਰਿਵਾਰਕ ਤੌਰ ਦੇ ਉੱਤੇ ਜਦੋਂ ਕੋਈ ਪ੍ਰਾਣੀ ਇਸ ਸੰਸਾਰ ਦੇ ਵਿੱਚ ਆਉਂਦਾ, ਤੁਰ ਜਾਂਦਾ, ਤੇ ਉਸ ਤੋਂ ਬਾਅਦ ਇਹ ਗੱਲ ਵੱਖਰੀ ਹੈ, ਜਦੋਂ ਮੈਂ ਇੱਕ ਦੌਰ ਦੀ ਗੱਲ ਜਿੱਥੋਂ ਮੈਂ ਪਹਿਲਾਂ ਸ਼ੁਰੂ ਕੀਤੀ ਹੈ ਕਿ ਉਸ ਦੌਰ ਦੇ ਵਿੱਚ ਗਿੱਲ ਸਾਹਿਬ ਹੋਰਾਂ ਦੇ ਨਾਲ ਤੁਹਾਡੇ ਆਪਣੇ ਇੱਥੋਂ ਲੰਡਨ ਤੋਂ ਮੈਂ ਪਤਾ ਨਹੀਂ ਕਿੰਨੇ ਨਾਂ ਲੈ ਸਕਦਾ, ਜਾਂਗਲੀ ਸਾਹਿਬ ਤੋਂ ਲੈ ਕੇ ਪ੍ਰੀਤਮ ਸਿੱਧੂ ਹੋਣਾਂ ਤੋਂ ਲੈ ਕੇ ਸਾਥੀ ਲੁਧਿਆਣਵੀ ਹੋਣਾਂ ਤੋਂ ਲੈ ਕੇ ਮੱਖਣ ਸਿੰਘ ਮਰਗੰਦ ਹੋਣਾਂ ਤੋਂ ਲੈ ਕੇ, ਜਿਨ੍ਹਾਂ ਨੇ ਇਹਨਾਂ ਦੇਸ਼ਾਂ ਦੇ ਵਿੱਚ ਆਪਣੀਆਂ ਆਉਣ ਵਾਲੀਆਂ ਨਸਲਾਂ ਬਾਰੇ ਕਿਉਂਕਿ ਉਹ ਫਿਕਰਮੰਦ ਸੀ, ਇਸੇ ਕਰਕੇ ਉਹਨਾਂ ਨੇ ਸਾਹਿਤ ਸੱਭਿਆਚਾਰ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਸ਼ੁਰੂ ਕੀਤਾ। ਇਹ ਮੈਨੂੰ ਮਾਣ ਹੈ ਕਿ ਮੈਂ ਉਸ ਸੱਭਿਆਚਾਰ ਨੂੰ ਇਹਨਾਂ ਦੇਸ਼ਾਂ ਦੇ ਵਿੱਚ ਬਿਲੋਂਗ ਕਰਦਾ ਜਿਨ੍ਹਾਂ ਨੇ ਉਸ ਜਿਸ ਦੌਰ ਦੇ ਵਿੱਚ ਉਹ ਆਏ, ਇਹਨਾਂ ਦੇਸ਼ਾਂ ਦੇ ਵਿੱਚ ਸਾਡੇ ਕੋਲ ਕੁਝ ਵੀ ਨਾ ਸੀ।
ਸਾਡੀਆਂ ਗਲੀਆਂ ਦੇ ਵਿੱਚ ਸਾਡੇ ਬਾਰੇ ਸਾਡੇ ਵਾਸਤੇ ਧਾਰਮਿਕ ਸਥਾਨ ਗੁਰਦੁਆਰੇ ਵੀ ਨਾ ਸੀ। ਇਹ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਬੇਸ਼ੱਕ ਮੇਰੇ ਸਿਰ ਦੇ ਉੱਤੇ ਦਸਤਾਰ ਨਹੀਂ, ਜੇਕਰ ਸਿੱਖੀ ਸਰੂਪ ਵਾਲਾ ਵੀ ਕੋਈ ਜਾਂਦਾ ਸੀ ਤੇ ਉਹਨਾਂ ਵਾਸਤੇ ਜਿਹੜੀਆਂ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ, ਉਹ ਬੱਚੇ ਦੱਸ ਸਕਦੇ ਆ। ਉਹਨਾਂ ਵਾਸਤੇ ਕਿ ਸਾਡੇ ਜੇਕਰ ਇਹ ਸਾਹਿਤਕਾਰ ਗੱਲ ਨਾ ਕਰਦੇ ਹੁੰਦੇ ਤੇ ਪਤਾ ਨਹੀਂ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਇਹਨਾਂ ਦੇਸ਼ਾਂ ਦੇ ਵਿੱਚ, ਖਾਸ ਕਰਕੇ ਇਸ ਦੇਸ਼ ਦੇ ਵਿੱਚ ਕਿਹੜਾ ਭਵਿੱਖ ਹੁੰਦਾ। ਸੋ ਮੈਨੂੰ ਜਿੱਥੇ ਅੱਜ ਇੱਕ ਵਾਰ ਫੇਰ ਮੈਂ ਉਸ ਵੱਡੀ ਸ਼ਖਸੀਅਤ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਨਾਲ ਦੀ ਨਾਲ ਜੇਕਰ ਅੱਜ ਦਾ ਇਹ ਪ੍ਰੋਗਰਾਮ ਕਿਤੇ ਸਬੱਬ ਨਾ ਬਣਦਾ ਤੇ ਪਤਾ ਨਹੀਂ ਕਿੰਨੇ ਚਿਹਰਿਆਂ ਦੇ ਮੈਂ ਇਹ ਦਰਸ਼ਨ ਨਾ ਕਰ ਸਕਦਾ। ਤੁਸੀਂ ਸਾਡੇ ਸਾਰਿਆਂ ਵਾਸਤੇ ਇਨਸਪੀਰੇਸ਼ਨ ਹੋ। ਹਰ ਇੱਕ ਪ੍ਰਾਣੀ ਇਹਨਾਂ ਦੇਸ਼ਾਂ ਦੇ ਵਿੱਚ ਇਹ ਜਿਹੜਾ ਆਪਣੀ ਬੋਲੀ ਵਿਰਾਸਤ ਦੀ ਗੱਲ ਕਰਦਾ ਜਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਚਿੰਤਾਤੁਰ ਹੈ, ਉਹਦਾ ਯੋਗਦਾਨ ਹੈ, ਬੇਸ਼ੱਕ ਉਹ ਵੱਡਾ ਹੋਵੇ, ਬੇਸ਼ੱਕ ਉਹ ਛੋਟਾ ਹੋਵੇ। ਤੇ ਇਸ ਗੱਲ ਦੀ ਇਹ ਮੈਂ ਜਿੱਥੇ ਮੁਬਾਰਕਬਾਦ ਦੇਵਾਂ ਇੱਕ ਵਾਰ ਫਿਰ ਬੀਬੀ ਅਹ ਸ਼ਿਵਦੀਪ ਨੂੰ, ਤੇ ਨਾਲ ਦੀ ਨਾਲ ਮੈਂ ਧੰਨਵਾਦ ਵੀ ਕਰਾਂ ਆਪਣੇ ਛੋਟੇ ਵੀਰ ਸ਼ੇਖਰ ਜੀ ਹੋਣਾਂ ਦਾ, ਜਿਨ੍ਹਾਂ ਨੇ ਮੈਨੂੰ ਸਮਾਂ ਦਿੱਤਾ ਕਿ ਮੈਂ ਆਪਣੇ ਮਨ ਦੇ ਵਲਵਲੇ ਤੁਹਾਡੇ ਨਾਲ ਸਾਂਝੇ ਕਰ ਸਕਾਂ, ਕਿਉਂਕਿ ਮੇਰੀ ਜਗ੍ਹਾ ਦੇ ਉੱਤੇ ਇੱਥੇ ਕੋਈ ਵਿਦਵਾਨ ਨੂੰ ਖੜਾ ਕਰਕੇ ਜਿਸ ਦੀ ਸ਼ਬਦਾਵਲੀ ਵੀ ਸਾਹਿਤਕ ਹੁੰਦੀ ਤੇ ਮੇਰੇ ਨਾਲੋਂ ਵੱਡੀਆਂ ਉੱਚੀਆਂ ਸੁ- ਸੁੱਚੀਆਂ ਪਾਕ ਪਵਿੱਤਰ ਗੱਲਾਂ ਵੀ ਤੁਹਾਡੇ ਨਾਲ ਉਹ ਕਰ ਸਕਦਾ ਸੀ। ਹੋ ਸਕਦਾ ਸੀ ਤੁਹਾਡੇ ਦਿਲ ਨੂੰ ਮੇਰੇ ਮੁਕਾਬਲੇ ਵਿੱਚ ਉਹਦੀਆਂ ਕੀਤੀਆਂ ਹੋਈਆਂ ਗੱਲਾਂ ਜ਼ਿਆਦਾ ਟੁੰਬ ਜਾਂਦੀਆਂ, ਪਰ ਮੈਂ ਉਸ ਸਾਹਿਤਕਾਰ ਨੂੰ ਜਿਹੜੇ ਸਾਡੇ ਫਾਦਰ ਸਾਹਿਬ ਦੇ ਦੌਰ ਦੇ ਸੀ, ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਨਾਲ ਦੀ ਨਾਲ ਉਸ ਦੋ ਜਹਾਨ ਦੇ ਵਾਲੀ ਅੱਗੇ ਅਰਦਾਸ ਵੀ ਕਰਦਾ ਕਿ ਉਹਨਾਂ ਦੁਆਰਾ ਵਿਦੇਸ਼ਾਂ ਦੀ ਧਰਤੀ ਉੱਤੇ ਜਗਾਈ ਹੋਈ ਮਿਸਾਲ ਹੈ ਜਿਹੜੀ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਰਾਹ ਦਸੇਰਾ ਬਣਦੀ ਰਹੇ। ਬਹੁਤ ਬਹੁਤ ਧੰਨਵਾਦ।